ਸਤਿ ਸ਼੍ਰੀ ਅਕਾਲ ਡੈਡੀ। ਹਾਂ ਪੁੱਤ, ਆ ਗਿਆ? ਲੇਟ ਹੋ ਗਿਆ ਅੱਜ। ਹਾਂਜੀ, ਥੋੜਾ ਲੇਟ ਹੋ ਗਿਆ, ਬਸ ਕੰਮ ਜ਼ਿਆਦਾ ਸੀਗਾ ਅੱਜ ਆਫਿਸ 'ਚ ਤਾਂ ਕਰਕੇ।
ਆਹ ਲਓ ਜੀ ਪਾਣੀ।
ਉਹ ਤੇਰਾ ਦਿਮਾਗ ਖਰਾਬ ਆ? ਠੰਡਾ ਪਾਣੀ ਪਿਲਾਈ ਜਾਨੀ ਆ ਠੰਡ 'ਚ, ਬੇਵਕੂਫ ਜਹੀ। ਇੰਨਾ ਵੀ ਦਿਮਾਗ ਕੰਮ ਨਹੀਂ ਕਰਦਾ ਕਿ ਥੋੜਾ ਜਿਹਾ ਕੋਸਾ ਕਰਕੇ ਲਿਆ ਦੇਵਾਂ? ਜਾ ਕੋਸਾ ਕਰਕੇ ਲਿਆ ਇਹਨੂੰ। ਛਿੰਦਿਆ, ਆ ਕੋਈ ਤਰੀਕਾ ਤੇਰਾ ਬਹੂ ਨਾਲ ਗੱਲ ਕਰਨ ਦਾ? ਉਹ ਕੁਛ ਨਹੀਂ ਹੋਇਆ ਡੈਡੀ। ਆਂਦੇ ਤਾਂ ਦਿਮਾਗ ਖਰਾਬ ਕਰਤਾ ਇਹ ਜਨਾਨੀ ਨੇ।
ਕੀ ਰੌਲਾ ਸੀ ਬਾਹਰ? ਕੀ ਹੋਇਆ? ਆ ਛਿੰਦਾ ਕਿਉਂ ਬੋਲਦਾ ਸੀ ਉੱਚੀ ਉੱਚੀ?
ਬਹੂ ਨੂੰ ਬੋਲਦਾ ਸੀ ਬੀਬੀ, ਉਹ ਵੀ ਬਿਨਾਂ ਕਿਸੇ ਗੱਲ ਤੋਂ। ਆ ਵਿਚਾਰੀ ਤੋਂ ਮਾੜਾ ਕੁ ਪਾਣੀ ਠੰਡਾ ਦੇ ਹੋ ਗਿਆ, ਕਿੱਡੀ ਕੁ ਗੱਲ ਸੀ, ਟੁੱਟ ਕੇ ਪੈ ਗਿਆ। ਬੰਦਾ ਬੋਲਣ ਲੱਗੇ ਤਾਂ ਸੋਚੇ, ਘਰ ਵਾਲੀ ਆ ਤੇਰੀ। ਜਿੰਨੀ ਕੁ ਅਕਲ ਉਹਦੀ ਮਾਂ ਨੇ ਸਿਖਾਈ ਆ, ਉਨੀ ਕੁ ਵਰਤਣੀ ਆ। ਔਰਤ ਹੋ ਕੇ ਔਰਤ ਦੀ ਇੱਜ਼ਤ ਕਰਨੀ ਨਹੀਂ ਸਿਖਾ ਹੋਈ ਉਹ ਤੋਂ।
ਪੁੱਤਾਂ ਨੂੰ ਔਰਤ ਦੀ ਇੱਜ਼ਤ ਕਰਨੀ ਨਾ ਪਿਓ ਸਿਖਾਉਂਦਾ, ਮਾਂ ਨਹੀਂ ਸਿਖਾਉਂਦੀ। ਨਾਲ ਤੈਨੂੰ ਹੁਣ ਬੜਾ ਦੁੱਖ ਲੱਗਾ, ਕੀ ਗੱਲ? ਮੁੰਡਾ ਤੇਰਾ ਤਾਂ ਤੇਰੇ ਹੀ ਪਾਏ ਹੋਏ ਪੂਰਨਿਆਂ ਤੇ ਚੱਲਦਾ ਆ। ਸਾਰਾ ਕੁਛ ਉਹਨੇ ਤੇਰੇ ਤੋਂ ਹੀ ਤਾਂ ਸਿੱਖਿਆ।
ਮੇਰੇ ਤੋਂ?
ਹਾਂ, ਤੇਰੇ ਤੋਂ। ਜੇ ਨਹੀਂ ਤੈਨੂੰ ਯਾਦ ਤਾਂ ਮੈਂ ਕਰਵਾ ਦਿੰਦੀ ਹਾਂ। ਯਾਦ ਕਰ ਪੁੱਤ।
ਹਾਂਜੀ ਹਾਂਜੀ ਸਰ, ਠੀਕ ਆ, ਕੋਈ ਗੱਲ ਨਹੀਂ। ਹਾਂਜੀ, ਸਾਰਾ ਕੰਮ ਹੋ ਜਾਊਗਾ, ਮੈਂ ਤੁਹਾਨੂੰ ਆਫਿਸ 'ਚ ਫੜਾ ਦੂੰਗਾ ਕੱਲ੍ਹ ਨੂੰ।
ਜੀ, ਚਾਹ ਬਣਾ ਦਾਂ ਤੁਹਾਨੂੰ?
ਹਾਂਜੀ ਹਾਂਜੀ ਸਰ, ਕੋਈ ਗੱਲ ਨਹੀਂ, ਠੀਕ ਆ। ਉਹ ਤੈਨੂੰ ਦਿਖਦਾ ਨਹੀਂ ਪਿਆ? ਮੈਂ ਫੋਨ ਤੇ ਗੱਲ ਕਰਦਾ ਪਿਆ ਆਪਣੇ ਸਰ ਨਾਲ, ਐਵੇਂ ਵਿੱਚ ਹੀ ਬੋਲੀ ਜਾਂਦੀ ਆ, ਬੇਵਕੂਫ ਜਨਾਨੀ। ਉਹ ਮੇਰੇ ਸਮਾਨ ਨੂੰ ਹੱਥ ਨਾ ਲਾਇਆ ਕਰ, ਪਤਾ ਨਹੀਂ ਕਿੱਥੇ ਰੱਖ ਦਿੰਦੀ ਆ ਸਾਂਭ ਕੇ, ਬਾਅਦ ਚੋਂ ਲੱਭਦੇ ਨਹੀਂ ਹੈਗੇ, ਬੇਅਕਲ ਜਹੀ।
ਜੀ, ਤੁਸੀਂ ਕਿੱਥੇ ਚੱਲੇ ਹੁਣ? ਮੈਂ ਰੋਟੀ ਬਣਾਈ ਆ।
ਮੈਂ ਜਿੱਥੇ ਮਰਜ਼ੀ ਜਾਵਾਂ, ਤੂੰ ਕੌਣ ਹੁੰਦੀ ਆ ਪੁੱਛਣ ਵਾਲੀ? ਜ਼ਿਆਦਾ ਪ੍ਰਧਾਨ ਨਾ ਬਣ, ਆਪਣੇ ਕੰਮ ਨਾਲ ਮਤਲਬ ਰੱਖ।
ਅਸੀਂ ਬੱਚਿਆਂ ਤੋਂ ਆਸ ਕਰਦੇ ਹਾਂ ਕਿ ਉਹ ਚੰਗੇ ਬਣਨ, ਦੂਜਿਆਂ ਨੂੰ ਇੱਜ਼ਤ ਨਾਲ ਬੁਲਾਉਣ। ਸਾਡੇ ਪੁੱਤ ਕਿਸੇ ਦੀ ਧੀ ਦੀ ਇੱਜ਼ਤ ਕਰਨ ਤਾਂ ਪਹਿਲਾਂ ਇਹ ਸਭ ਕੁਛ ਸਾਨੂੰ ਆਪ ਨੂੰ ਕਰਨਾ ਪਏਗਾ। ਜੇ ਪਿਓ ਨੇ ਕਦੀ ਬੇਗਾਨੀ ਧੀ ਦੀ ਇੱਜ਼ਤ ਨਹੀਂ ਕੀਤੀ ਤਾਂ ਪੁੱਤ ਕਿੱਥੋਂ ਕਰਨਗੇ?
ਮਾਪਿਆਂ ਵੱਲੋਂ ਕੀਤਾ ਗਿਆ ਵਿਹਾਰ ਬੱਚਿਆਂ ਲਈ ਉਹ ਕਿਤਾਬ ਹੁੰਦੀ ਹੈ ਜੋ ਅੱਗੇ ਜਾ ਕੇ ਉਹ ਉਹਨਾਂ ਨੂੰ ਹੀ ਪੜ੍ਹ ਕੇ ਸੁਣਾਉਂਦੇ ਨੇ। ਔਰਤ ਦੀ ਇੱਜ਼ਤ ਕਰਨ ਲਈ ਤਾਂ ਮਾਵਾਂ ਆਪਣੇ ਪੁੱਤਰਾਂ ਨੂੰ ਸਿਰਫ ਸਮਝਾ ਹੀ ਸਕਦੀਆਂ, ਪਰ ਪਿਓ ਬਿਨਾਂ ਸਮਝਾਏ ਸਿਖਾ ਦਿੰਦਾ ਹੈ।